ਜੈ ਪੀਰਾਂ ਦੀ, ਗੁਰੂ ਰੂਪੀ ਪਿਆਰੀ ਸਾਜੀ ਨਿਵਾਜੀ ਸਤ ਸੰਗਤ ਜੀ, ਜੈ ਪੀਰਾਂ ਦੀ। ਸਤ ਸੰਗਤ ਜੀ, ਅੱਜ ਨਾ ਇੱਕ ਸਵਾਲ ਪੁੱਛਾਂਗੇ ਸਭ ਨੂੰ। ਇੱਕ ਵਾਰੀ ਨਾ ਇੱਕ ਕਿਸਾਨ ਆਪਣੇ ਖੇਤ ਨੂੰ ਪਾਣੀ ਲਾਉਣ ਲਈ ਜਾ ਰਿਹਾ। ਰਾਤ ਦਾ ਸਮਾਂ ਸੀ ਤੇ ਬੈਟਰੀ ਉਹਦੇ ਕੋਲ, ਪਾਣੀ ਲਾਉਣ ਲਈ ਜਾ ਰਿਹਾ ਖੇਤ ਦੇ ਵਿੱਚ ਔਰ ਵੱਟ ਦੇ ਉੱਪਰ ਦੀ ਜਦ ਜਾ ਰਿਹਾ ਤਾਂ ਉਹਦੀ ਵੱਟ ਦੇ ਉੱਪਰ ਇੱਕ ਨਾ ਸੱਪ ਬੈਠਾ ਹੋਇਆ। ਕਿਸਾਨ ਨੂੰ ਪਤਾ ਨਹੀਂ ਲੱਗਿਆ ਵੀ ਸੱਪ ਬੈਠਾ, ਉਹਦੀ ਪੂਛ ਦੇ ਉੱਪਰ ਪੈਰ ਧਰਿਆ ਗਿਆ, ਸੱਪ ਨੇ ਡੰਗ ਮਾਰਤਾ। ਕਿਸਾਨ ਨੂੰ ਲੱਗਿਆ ਵੀ ਸ਼ਾਇਦ ਮੇਰੇ ਕੋਈ ਦੰਦੀ ਵੱਢ ਲਈ ਕਿਸੇ ਜਾਨਵਰ ਨੇ। ਬੈਟਰੀ ਉਹਦੇ ਕੋਲ ਸੀ, ਲਾਈਟ ਮਾਰੀ ਤੇ ਲਾਈਟ ਪਈ ਉਹਦੀ ਚੂਹੇ ਤੇ, ਕਿਉਂਕਿ ਜਿੱਥੇ ਚੂਹੇ ਹੋਣਗੇ ਉੱਥੇ ਸੱਪ ਤਾਂ ਪੱਕਾ ਹੋਣਗੇ ਉਹਨਾਂ ਨੂੰ ਖਾਣ ਵਾਸਤੇ। ਚੂਹੇ ਤੇ ਬੈਟਰੀ ਮਾਰੀ, ਚੂਹੇ ਤੇ ਪਈ। ਕਿਸਾਨ ਨੂੰ ਲੱਗਿਆ ਵੀ ਸ਼ਾਇਦ ਚੂਹੇ ਨੇ ਮੇਰੇ ਦੰਦੀ ਵੱਢੀ ਹੈ, ਪਰ ਅੱਜ ਤੱਕ ਮੈਂ ਕਿਤੇ ਸੁਣਿਆ ਨਹੀਂ, ਨਾ ਮੈਨੂੰ ਪਤਾ ਲੱਗਿਆ ਵੀ ਕਿਤੇ ਚੂਹੇ ਦੇ ਦੰਦੀ ਵੱਢਣ ਨਾਲ ਕੋਈ ਬੰਦਾ ਮਰ ਗਿਆ ਹੋਵੇ। ਕਿਸਾਨ ਨੇ ਅਣਗਹਿਲੀ ਰੱਖੀ, ਅਣਗੌਰ ਜਿਹੀ ਕਰ ਲਈ, ਮਤਲਬ ਧਿਆਨ ਨਹੀਂ ਕਰਿਆ। ਉਹਨੇ ਕਿਹਾ ਵੀ ਚੂਹੇ ਨੇ ਦੰਦੀ ਵੱਢੀ ਹੈ, ਪਰ ਦੰਦੀ ਉਹਦੇ ਸੱਪ ਨੇ ਵੱਢੀ ਸੀ। ਬਿਲਕੁਲ ਚਲਾ ਗਿਆ ਖੇਤ ਨੂੰ, ਪਾਣੀ ਲਾਇਆ। ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਵੀਹ ਕੁ ਦਿਨ ਨਿਕਲ ਗਏ ਉਹਨਾਂ ਦੇ, ਕਿਸਾਨ ਦੇ। ਠੀਕ ਠਾਕ ਰਿਹਾ, ਕੁਝ ਨਹੀਂ ਹੋਇਆ ਉਹਨੂੰ, ਮਤਲਬ ਉਹਨੇ ਟੈਨਸ਼ਨ ਨਹੀਂ ਲਈ ਵੀ ਮੈਨੂੰ ਸੱਪ ਨੇ ਦੰਦੀ ਵੱਢੀ ਹੈ। ਫਿਰ ਵੀਹ ਦਿਨਾਂ ਬਾਅਦ ਕਿਤੇ ਦੁਬਾਰਾ ਫਿਰ ਪਾਣੀ ਦੀ ਵਾਰੀ ਆਈ, ਪਾਣੀ ਲਾਉਣ ਲਈ ਆਇਆ। ਉਸੇ ਤਰ੍ਹਾਂ ਵੱਟ ਦੇ ਉੱਪਰ ਦੀ ਜਾ ਰਿਹਾ ਤੇ ਉਹਦਾ ਕਿਤੇ ਪੈਰ ਸੀ ਜ਼ਿਮੀਂਦਾਰ ਦਾ, ਉਹ ਚੂਹੇ ਦੀ ਪੂੰਛ ਤੇ ਕਿਤੇ ਧਰਿਆ ਗਿਆ। ਫਿਰ ਚੂਹੇ ਨੇ ਦੰਦੀ ਵੱਢ ਲਈ। ਪਹਿਲਾਂ ਸੱਪ ਨੇ ਦੰਦੀ ਵੱਢੀ, ਫਿਰ ਚੂਹੇ ਨੇ ਦੰਦੀ ਵੱਢ ਲਈ। ਉਸੇ ਤਰ੍ਹਾਂ ਕਿਸਾਨ ਨੇ ਫਿਰ ਲਾਈਟ ਮਾਰੀ, ਲਾਈਟ ਮਾਰੀ ਤੇ ਨਿਗਾਹ ਉਹਦੀ ਪਈ ਸੱਪ ਤੇ। ਕਿਸਾਨ ਨੂੰ ਲੱਗਿਆ ਵੀ ਹੁਣ ਮੈਨੂੰ ਸੱਪ ਨੇ ਦੰਦੀ ਵੱਢ ਲਈ, ਵੀ ਹੁਣ ਮੈਂ ਬਚਦਾ ਨਹੀਂ। ਉਥੋਂ ਖੇਤ ਚੋਂ ਬਾਹਰ ਨਿਕਲਦੇ ਸਾਰ ਕਿਸਾਨ ਲੇਟ ਗਿਆ ਤੇ ਰੌਲਾ ਪਾਉਣ ਲੱਗ ਗਿਆ ਕਿ ਹਾਏ, ਮੇਰੇ ਸੱਪ ਨੇ ਦੰਦੀ ਵੱਢ ਲਈ, ਤੇ ਕਿਸਾਨ ਮਰ ਗਿਆ। ਤੇ ਸਤ ਸੰਗਤ ਜੀ, ਇੱਥੇ ਹੀ ਸਵਾਲ ਖੜਾ ਹੁੰਦਾ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਕੋਈ ਮੇਰਾ ਸੱਜਣ ਮਿੱਤਰ ਫੇਸਬੁੱਕ ਤੇ ਕੋਈ ਸਮਝਦਾਰ ਹੋਣਹਾਰ ਬਹੁਤ ਬੈਠੇ ਨੇ, ਮੈਨੂੰ ਇਸ ਬਾਰੇ ਥੋੜਾ ਜਿਹਾ ਦੱਸੋ ਜੇ ਕਿਸੇ ਨੂੰ ਸਵਾਲ ਦਾ ਪਤਾ ਕਿ ਉਸ ਇਨਸਾਨ ਦੀ, ਉਸ ਕਿਸਾਨ ਦੀ ਮੌਤ ਸੱਪ ਦੇ ਡੰਗ ਮਾਰਨ ਨਾਲ ਹੋਈ ਕਿ ਜਾਂ ਚੂਹੇ ਦੀ ਦੰਦੀ ਵੱਢਣ ਨਾਲ ਹੋਈ, ਕਿਸਾਨ ਕਿਵੇਂ ਮਰਿਆ? ਇਸ ਬਾਰੇ ਜੇ ਕਿਸੇ ਨੂੰ ਜਾਣਕਾਰੀ ਹੈ ਤੇ ਜ਼ਰੂਰ ਦੱਸਿਓ, ਨਹੀਂ ਤਾਂ ਫਿਰ ਅਸੀਂ ਦੱਸਾਂਗੇ। ਸਵਾਲ ਦੁਬਾਰੇ ਨਾ ਇੱਕ ਵਾਰੀ ਫਿਰ ਸੁਣ ਲਓ। ਜਦੋਂ ਕਿਸਾਨ ਪਾਣੀ ਲਾਉਣ ਲਈ ਜਾ ਰਿਹਾ ਸੀ ਨਾ, ਉਸ ਟਾਈਮ ਪਹਿਲੀ ਵਾਰੀ ਤਾਂ ਉਹਦੇ ਦੰਦੀ ਵੱਢੀ ਸੀ ਸੱਪ ਨੇ, ਪਰ ਜਦੋਂ ਉਹਨੇ ਲਾਈਟ ਮਾਰੀ, ਲਾਈਟ ਦੇ ਵਿੱਚ ਉਹਨੂੰ ਚੂਹਾ ਦਿਖਿਆ। ਤੇ ਜਦੋਂ ਦੂਜੀ ਵਾਰੀ ਆ ਰਿਹਾ ਸੀ, ਦੂਜੀ ਵਾਰੀ ਉਹਦੇ ਚੂਹੇ ਨੇ ਦੰਦੀ ਵੱਢੀ ਤੇ ਸੱਪ ਉਹਦੀ ਨਿਗਾਹ 'ਚ ਆਇਆ।
ਜਦੋਂ ਚੂਹੇ ਨੇ ਦੰਦੀ ਵੱਢੀ ਉਦੋਂ ਮਰ ਗਿਆ, ਸੱਪ ਦੇ ਡੰਗ ਮਾਰਨ ਨਾਲ ਕਿਉਂ ਨਹੀਂ ਮਰਿਆ? ਇਹ ਸਵਾਲ ਹੈ ਦੁਬਾਰਾ। ਜੈ ਦਾਤਾ ਦੀ।